ਕੁਲਬੀਰ ਸਿੰਘ ਕੌੜਾ ਦੀ ਪੁਸਤਕ ਤੇ ਸਿੱਖ ਵੀ ਨਿਗਲਿਆ ਗਿਆ ਵਿੱਚੋਂ ਰਚਨਾ ਸਾਇੰਸ ਨਾਲ ਆਡੇ, ਅੰਕ 21। ਜੇ ਗੁਰੂ ਗੋਬਿੰਦ ਸਿੰਘ ਜੀ ਕਿਰਪਾਨ ਲਹਿਰਾ ਕੇ ਪੰਜ ਸਿਰ ਮੰਗ ਕੇ ਪੰਜ ਬੰਦਿਆਂ ਨੂੰ ਤਿਆਰ ਬਰ ਤਿਆਰ ਸਿਪਾਹੀ ਬਣਾ ਕੇ ਤੇ ਫਿਰ ਹੋਰ ਸਿੱਖਾਂ ਨੂੰ ਸ਼ਸਤਰਾਂ ਦੀ ਟ੍ਰੇਨਿੰਗ ਦੇ ਕੇ ਫੌਜ ਤਿਆਰ ਕਰ ਸਕਦੇ ਸਨ, ਜਿਹੜਾ ਕਿ ਮੁਗਲ ਰਾਜ ਤੇ 22 ਧਾਰ ਦੇ ਈਰਖਾਲੂ ਰਾਜਿਆਂ ਦੇ ਹੁੰਦਿਆਂ ਬਹੁਤ ਹੀ ਮੁਸ਼ਕਲ ਕੰਮ ਸੀ, ਤਾਂ ਕੀ ਉਹ 100-200 ਗ੍ਰੰਥੀ ਨਹੀਂ ਸਨ ਲੱਭ ਸਕਦੇ ਜਿਹੜੇ ਹਰ ਵੇਲੇ ਅਖੰਡ ਪਾਠ ਕਰਦੇ ਰਹਿੰਦੇ? ਗੁਰੂ ਸਾਹਿਬ ਨੂੰ 13 ਲੜਾਈਆਂ ਹਿੰਦੂਆਂ ਨਾਲ ਤੇ 14ਵੀਂ ਔਰੰਗਜ਼ੇਬ ਦੀਆਂ ਫੌਜਾਂ ਨਾਲ ਲੜਨ ਦੀ ਕੀ ਲੋੜ ਸੀ? ਪੁੱਤਰ, ਮਾਤਾ ਤੇ ਸਿੰਘ ਸ਼ਹੀਦ ਨਾ ਹੁੰਦੇ, ਭਾਰੀ ਜਾਨੀ ਤੇ ਮਾਲੀ ਨੁਕਸਾਨ ਨਾ ਹੁੰਦਾ। ਉਧਰੋਂ ਦੁਸ਼ਮਣ ਫੌਜਾਂ ਚੜ੍ਹਾਈ ਕਰਦੀਆਂ, ਇੱਧਰ ਢੋਲਕੀਆਂ, ਛੈਣਿਆਂ ਤੇ ਬਾਜਿਆਂ ਨਾਲ ਬਾਣੀ ਪੜ੍ਹਨ ਲੱਗ ਪੈਂਦੇ। ਦੁਸ਼ਮਣ ਨੂੰ ਭਾਜੜ ਪੈ ਜਾਂਦੀ, ਦੁਸ਼ਮਣ ਫੌਜ ਆਪ ਮੁਹਾਰੇ ਪਿਛਾਂਹ ਭੱਜ ਜਾਂਦੀ। ਜੇ ਕਿਸੇ ਸਿੱਖ ਦਾ ਥੋੜ੍ਹਾ ਜਿਹਾ ਵੀ ਦਿਮਾਗ ਕੰਮ ਕਰਦਾ ਹੋਵੇ ਤਾਂ ਸੋਚ ਕੇ ਵੇਖੇ ਕਿ ਦੋਵਾਂ ਵਿੱਚੋਂ ਸੌਖਾ ਤਰੀਕਾ ਕਿਹੜਾ ਸੀ। ਜਿੱਥੇ ਬਾਹੂਬਲ ਦੀ ਲੋੜ ਹੋਵੇ ਉੱਥੇ ਕਿਰਪਾਨ ਦੀ ਸ਼ਕਤੀ ਨੇ ਹੀ ਕੰਮ ਕਰਨਾ ਹੈ। ਹੱਥਾਂ ਬਾਝ ਕਰਾਰਿਆਂ ਵੈਰੀ ਮਿੱਤ ਨਾ ਹੋਏ। ਹਾਂ, ਗੁਰਬਾਣੀ ਆਪਣੀ ਥਾਂ। ਬਾਣੀ ਪੜ੍ਹਨ ਨਾਲ ਮਨ ਬਲਵਾਨ ਹੁੰਦਾ ਤੇ ਜ਼ੁਲਮ ਨਾਲ ਟੱਕਰ ਲੈਣ ਦੀ ਸ਼ਕਤੀ ਤੇ ਪ੍ਰੇਰਨਾ ਮਿਲਦੀ ਹੈ, ਨਾਲੇ ਮਨ ਨੂੰ ਸ਼ਾਂਤੀ ਮਿਲਦੀ ਹੈ, ਜੋ ਹੋਰ ਕਿਸੇ ਤਰੀਕੇ ਜਾਂ ਕਿਸੇ ਵੀ ਚੀਜ਼ ਨਾਲ ਨਹੀਂ ਮਿਲਦੀ। ਅੱਜਕੱਲ੍ਹ ਇੱਕ ਗੱਲ ਹੋਰ ਬੜੀ ਪ੍ਰਚਲਿਤ ਹੈ, ਸਰਬ ਰੋਗ ਕਾ ਔਖਦ ਨਾਮ, ਸਾਰੀਆਂ ਬਿਮਾਰੀਆਂ ਦਾ ਨਾਮ, ਅਰਥਾਤ ਬਾਣੀ ਦੇ ਜਾਪ ਨਾਲ ਇਲਾਜ। ਇਸ ਬਾਰੇ ਬਹੁਤ ਕੁਝ ਲਿਖਣ ਦੀ ਲੋੜ ਨਹੀਂ। ਗੁਰੂ ਰਾਮਦਾਸ ਜੀ ਆਪ ਖੁਦ ਦਵਾਈਆਂ ਤਿਆਰ ਕਰਕੇ ਬਿਮਾਰ ਤੇ ਦੁਖੀਆਂ ਨੂੰ ਦਿੰਦੇ ਸਨ। ਜੜੀ ਬੂਟੀਆਂ ਆਪ ਪਛਾਣ ਕੇ ਲਿਆਉਂਦੇ, ਸੁਕਾ ਬਣਾ ਕੇ ਕੁਟਵਾਉਂਦੇ ਤੇ ਫਿਰ ਦਵਾਈਆਂ ਬਣਾ ਕੇ ਮਰੀਜ਼ਾਂ ਨੂੰ ਦਿੰਦੇ। ਗੁਰੂ ਦਸਵੇਂ ਪਾਤਸ਼ਾਹ ਨੇ ਭਾਈ ਕਨ੍ਹਈਆ ਨੂੰ ਪਾਣੀ ਪਿਲਾਉਣ ਦੇ ਨਾਲ ਮੱਲ੍ਹਮ ਦੀ ਡੱਬੀ ਵੀ ਦਿੱਤੀ ਸੀ ਤਾਂ ਕਿ ਜ਼ਖਮਾਂ ਤੇ ਦਵਾਈ ਲਾਈ ਜਾ ਸਕੇ। ਅਪਰੋਤਕ ਕਿਸਮ ਦੇ ਨਾਂ ਰੱਖ ਕੇ ਦੁਖੀ ਲੋਕਾਂ ਨੂੰ ਚੰਗਾ ਇਲਾਜ ਕਰਵਾਉਣ ਵਿੱਚ ਦੇਰ ਕਰਵਾ ਦੇਣਾ ਵੀ ਇਖਲਾਕੀ ਜੁਰਮ ਕਰਨ ਵਰਗਾ ਜੁਰਮ ਹੀ ਹੈ। ਜੇ ਇਸ ਤਰ੍ਹਾਂ ਹੋ ਸਕਦਾ ਹੁੰਦਾ ਤਾਂ ਸਾਰੇ ਡਾਕਟਰ ਤੇ surgeon, All India Institute of Medical Sciences ਅਤੇ ਪੋਸਟ ਗ੍ਰੈਜੂਏਟ ਇੰਸਟੀਚਿਊਟ ਵਰਗੀਆਂ ਸੰਸਥਾਵਾਂ ਬੇਕਾਰ ਸਿੱਧ ਹੁੰਦੀਆਂ। ਸਰਬ ਰੋਗ ਕਾ ਔਖਦ ਨਾਮ ਤਾਂ ਦੁਨੀਆ ਦੇ ਕੋਨੇ-ਕੋਨੇ ਤੱਕ ਫਟ ਪਹੁੰਚ ਸਕਦਾ ਸੀ। ਲੋਕ ਬਾਣੀ ਪੜ੍ਹਦੇ ਤੇ ਰੋਗ ਤੋਂ ਛੁਟਕਾਰਾ ਪਾ ਲੈਂਦੇ, ਪਰ ਨਹੀਂ, ਇਹ ਮਨਮਤ ਤੇ ਬ੍ਰਾਹਮਣਵਾਦੀ ਸੋਚ ਹੈ। ਪਾਕਿਸਤਾਨ ਦੇ ਜਗੀਰਦਾਰ, ਜਿਨ੍ਹਾਂ ਦੇ ਵੱਡੇ ਵਡੇਰੇ ਪੀਰ ਦਾ ਖਿਤਾਬ ਹਾਸਲ ਕਰ ਚੁੱਕੇ ਹਨ ਤੇ ਉਹ ਹੁਣ ਆਪ ਵੀ ਪੀਰ ਅਖਵਾਉਂਦੇ ਹਨ, ਅੱਜਕੱਲ੍ਹ ਜਗੀਰਦਾਰੀ ਦੇ ਨਾਲ-ਨਾਲ ਸਿਆਸਤ ਵਿੱਚ ਵੀ ਹੱਥ ਪੈਰ ਮਾਰਦੇ ਹਨ। ਯਾਨੀ ਇਸੇ ਤਰ੍ਹਾਂ ਜਿਸ ਤਰ੍ਹਾਂ ਬੀਬੀ ਜਗੀਰ ਕੌਰ ਡੇਰੇਦਾਰ ਵੀ ਹੈ ਤੇ ਸਿਆਸੀ ਵੀ। ਉਹਨਾਂ ਨੇ ਆਪਣੇ ਮਹੱਲਨੁਮਾ ਘਰਾਂ ਵਿੱਚ ਇੱਕ ਦੋ ਕਮਲੇ ਜਿਹੇ ਰੱਖੇ ਹੁੰਦੇ ਹਨ, ਜਿਨ੍ਹਾਂ ਨੇ ਮਲੰਗਾਂ ਵਰਗੇ ਕੱਪੜੇ ਪਾਏ ਹੁੰਦੇ ਹਨ।
ਹੱਥ ਵਿੱਚ ਘੁੰਗਰੂਆਂ ਵਾਲਾ ਘੋਟਣੇ ਵਰਗਾ ਸੋਟਾ ਫੜਿਆ ਹੁੰਦਾ ਹੈ। ਜਦੋਂ ਲੋਕ ਬਾਹਰੋਂ ਪੀਰ ਜੀ ਨੂੰ ਮਿਲਣ ਆਉਂਦੇ ਨੇ ਤਾਂ ਉਹ ਘੁੰਗਰੂ ਛਣਕਾ ਕੇ ਨੱਚਣਾ ਸ਼ੁਰੂ ਕਰ ਦਿੰਦੇ ਹਨ, ਭੁੜਕਦੇ ਤੇ ਗਾਉਂਦੇ ਹਨ, ਪੀਰ ਸਾਈਂ ਆਇਆ ਹੈ, ਮਿੱਠੇ ਚੌਲ ਖਾਂਦਾ ਹੈ। ਇਸ ਤਰ੍ਹਾਂ ਮਿਲਣ ਆਏ ਲੋਕਾਂ ਤੇ ਉਹ ਬੜਾ ਧਾਰਮਿਕ ਪ੍ਰਭਾਵ ਪਾਉਂਦੇ ਹਨ। ਇਸੇ ਤਰ੍ਹਾਂ ਹੀ ਸਿੱਖ ਸਾਧਾਂ ਨੇ ਵੀ ਆਪਣੇ ਡੇਰਿਆਂ ਤੇ ਕਮਲੇ ਜਿਹੇ ਸਿੱਖ ਰੱਖੇ ਹੁੰਦੇ ਨੇ, ਜਿਹੜੇ ਬਾਹਰ ਬੈਠੇ ਝੂਠੀਆਂ ਜਿਹੀਆਂ ਕਹਾਣੀਆਂ ਸੁਣਾ ਸੁਣਾ ਕੇ ਸਾਧਾਂ ਦੇ ਪਹੁੰਚੇ ਹੋਏ ਹੋਣ ਦਾ ਯਕੀਨ ਵਿਚਾਰੇ ਦੁਖੀ ਲੋਕਾਂ ਨੂੰ ਕਰਵਾਉਂਦੇ ਰਹਿੰਦੇ ਹਨ। ਇੱਕ ਗੁਰਦੁਆਰੇ ਦੇ ਬਾਹਰ ਬੈਠੇ ਇਸੇ ਤਰ੍ਹਾਂ ਦੇ ਹੀ ਇੱਕ ਟੁੱਕੜ ਬੋਚ ਨੇ ਗੱਲ ਸੁਣਾਈ। ਤੁਸੀਂ ਕਿਤੇ ਬੁੱਧਵਾਰ ਨੂੰ ਆਇਓ, ਜੇ ਤੁਹਾਡੀ ਕਿਸਮਤ ਚੰਗੀ ਹੋਈ ਤੇ ਜੇ ਕਿਤੇ ਤੁਹਾਨੂੰ ਸੰਤਾਂ ਦੇ ਦਰਸ਼ਨ ਹੋ ਗਏ ਤਾਂ ਮੈਂ ਕਹਿੰਨਾ ਤਰ ਜਾਓਗੇ। ਵੇਖਿਓ ਤੇ ਸਹੀ ਕਿੱਦਾਂ ਇੱਥੇ ਛੇਆਂ ਛੇਆਂ ਕੁੜੀਆਂ ਤੋਂ ਬਾਅਦ ਦੋ ਦੋ ਮੁੰਡਿਆਂ ਦੀਆਂ ਉਂਗਲੀਆਂ ਫੜੀ ਲੋਕ ਆਉਂਦੇ ਐ। ਬਸ ਜੀ, ਜਿਹੜਾ ਇੱਥੇ ਆ ਗਿਆ ਉਹਦੇ ਮੁੰਡਾ ਹੋਣਾ ਹੀ ਹੋਣਾ ਹੈ। ਇਹ ਸਾਰੀਆਂ ਗੱਲਾਂ ਬਕਵਾਸ ਹਨ। ਲੜਕਾ ਪੈਦਾ ਹੋਣ ਦੇ ਦੋਸ਼ ਤੇ ਗੁਣ ਕੁਦਰਤ ਅਨੁਸਾਰ ਹਨ। ਔਰਤ ਵਿਚਾਰੀ ਨਾ ਕੁੜੀ ਜੰਮਣ ਲਈ ਜ਼ਿੰਮੇਵਾਰ ਹੈ ਨਾ ਮੁੰਡਾ, ਸਿਰਫ ਝੁੱਡੂ ਆਦਮੀ ਹੀ ਇਸ ਲਈ ਜ਼ਿੰਮੇਵਾਰ ਹੈ। ਪਰ ਜ਼ਿਆਦਾ ਕੁੜੀਆਂ ਹੋਣ ਤੇ ਔਰਤ ਨੂੰ ਘਰੋਂ ਕੱਢ ਦਿੱਤਾ ਜਾਂਦਾ ਜਾਂ ਹੋਰ ਵਿਆਹ ਕਰਵਾ ਲਿਆ ਜਾਂਦਾ, ਜਦੋਂ ਕਿ ਕਸੂਰ ਸਾਰਾ ਆਦਮੀ ਦਾ ਹੀ ਹੁੰਦਾ, ਪਰ ਸਜ਼ਾ ਜ਼ਨਾਨੀ ਨੂੰ ਮਿਲਦੀ ਹੈ। ਇਹ ਫਾਰਮੂਲਾ ਮੈਡੀਕਲ ਸਾਇੰਸ ਦਾ ਹੈ, ਜਿਸ ਨੂੰ ਡਾਕਟਰਾਂ ਨੇ ਖੋਜ ਕਰਕੇ ਲੱਭਾ ਹੈ। ਅਨਪੜ੍ਹ ਤੇ ਮੂਰਖ ਸਾਧਾਂ ਸੰਤਾਂ ਨੂੰ ਤੇ ਅਜੇ ਵੀ ਇਸ ਗੱਲ ਦਾ ਪਤਾ ਨਹੀਂ, ਫਿਰ ਮੁੰਡਾ ਜੰਮਣ ਦੀ ਗਰੰਟੀ ਉਹ ਕਿਵੇਂ ਕਰ ਸਕਦੇ ਹਨ? ਇੱਦਾਂ ਦੇ ਸਾਧ ਠੱਗ ਹੋਏ ਕਿ ਨਾ? ਅਨਪੜ੍ਹ ਸਿੱਖ ਜਨਾਨੀਆਂ ਵੀ ਸਾਧਾਂ ਦੇ ਆਸ਼ੀਰਵਾਦ ਨਾਲ ਮੁੰਡੇ ਭਾਲਦੀਆਂ ਫਿਰਦੀਆਂ ਹਨ। ਇਹ ਸਭ ਜਹਾਲਤ ਹੈ, ਹੋਰ ਕੁਝ ਨਹੀਂ। ਭਗਤ ਫਰੀਦ ਜੀ ਨੇ ਠੋਕ ਕੇ ਸੱਚ ਨੂੰ ਸੱਚ ਕਿਹਾ। ਉਹ ਸੂਫੀ ਸਨ, ਬਹੁਤਾ ਲੱਗ ਲਬੇੜ ਨਹੀਂ ਸੀ ਜਾਣਦੇ। ਉਹਨਾਂ ਨੇ ਜਿੰਨੀ ਬਾਣੀ ਰਚੀ ਠੇਠ ਪੰਜਾਬੀ ਤੇ ਆਪ ਮੁਹਾਰੇ ਮੂੰਹ ਵਿੱਚੋਂ ਫੁੱਟਣ ਵਾਲੇ ਸ਼ਬਦਾਂ ਵਿੱਚ ਲਿਖੀ। ਇੱਕ ਵੇਲਾ ਸੀ ਜਦੋਂ ਬਾਬਾ ਫਰੀਦ ਜੀ ਆਪ ਦੁਵਿਧਾ ਵਿੱਚ ਸਨ। ਉਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਕਿ ਉਹ ਜੰਗਲ ਵਿੱਚ ਜਾ ਕੇ ਤਪ ਕਰਨ ਜਾਂ ਗ੍ਰਹਿਸਥੀ ਰਹਿ ਕੇ ਗ੍ਰਹਿਸਥੀਆਂ ਵਾਂਗ ਜੀਵਨ ਬਤੀਤ ਕਰਨ। ਕਹਿੰਦੇ ਹਨ ਬਾਬਾ ਫਰੀਦ ਜੀ ਸੋਚਾਂ ਵਿੱਚ ਡੁੱਬੇ ਹੀ ਆਪਣੇ ਪਿੰਡ ਦੀ ਗਲੀ ਵਿੱਚ ਅੱਧ ਵਿਚਕਾਰ ਤੁਰੇ ਜਾਂਦੇ ਸਨ। ਯਾਨੀ ਜਦੋਂ ਬੰਦਾ ਸੋਚਾਂ ਵਿੱਚ ਡੁੱਬਾ ਹੋਵੇ ਤਾਂ ਮਨੋਵਿਗਿਆਨੀ ਕਹਿੰਦਾ ਹੈ ਕਿ ਇਨਸਾਨ ਸੜਕ ਦੇ ਅੱਧ ਵਿੱਚ ਹੀ ਤੁਰਦਾ ਹੈ, ਕਿਉਂਕਿ ਉਹ ਉਸ ਵੇਲੇ ਡੂੰਘੀਆਂ ਵਿਚਾਰਾਂ ਵਿੱਚ ਹੁੰਦਾ ਹੈ ਤੇ ਡੂੰਘੀ ਵਿਚਾਰ ਵਿੱਚ ਖੱਬੇ ਹੱਥ ਤੁਰਨਾ ਜਾਂ ਸੱਜੇ ਹੱਥ ਤੁਰਨਾ ਇੱਕ ਤਰ੍ਹਾਂ ਭੁੱਲ ਹੀ ਜਾਂਦਾ ਹੈ। ਆਧੁਨਿਕ ਯੁੱਗ ਵਿੱਚ ਵੀ ਮਾਨਸਿਕ ਤੌਰ ਤੇ ਪਰੇਸ਼ਾਨ ਤੇ ਸੋਚਾਂ ਵਿੱਚ ਡੁੱਬੇ ਮਨੁੱਖ ਹੀ ਐਕਸੀਡੈਂਟ ਦਾ ਕਾਰਨ ਬਣਦੇ ਹਨ। ਪਿੱਛੇ ਮਾਈ ਨੇ ਗੋਹੇ ਦਾ ਭਾਰਾ ਟੋਕਰਾ ਚੁੱਕਿਆ ਹੋਇਆ ਸੀ। ਉਹ ਛੇਤੀ ਛੇਤੀ ਅੱਗੇ ਲੰਘਣਾ ਚਾਹੁੰਦੀ ਸੀ, ਪਰ ਬਾਬਾ ਫਰੀਦ ਜੀ ਰਸਤਾ ਖਾਲੀ ਨਹੀਂ ਸੀ ਛੱਡ ਰਹੇ। ਅਖੀਰ ਅੱਕ ਕੇ ਮਾਈ ਨੇ ਕਿਹਾ, "ਓ ਭਾਈ, ਇੱਧਰ ਲੱਗ ਜਾਂ ਉੱਧਰ ਲੱਗ, ਰਾਹ ਤੇ ਛੱਡ।"
ਬਸ ਬਾਬਾ ਫਰੀਦ ਜੀ ਨੂੰ ਗਿਆਨ ਹੋ ਗਿਆ, ਉਹ ਇੱਕ ਪਾਸੇ ਲੱਗ ਗਏ ਤੇ ਉਹਨਾਂ ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਜਾ ਕੇ ਤਪ ਕਰਨ ਦਾ ਫੈਸਲਾ ਕਰ ਲਿਆ। ਹੁਣ ਵੇਲਾ ਆ ਗਿਆ ਕਿ ਸਿੱਖ ਜਾਂ ਤਾਂ ਬਾਣੀ ਦੇ ਲੜ ਲੱਗਣ ਤੇ ਜਾਂ ਅਨਪੜ੍ਹ ਤੇ ਲੋਟੂ ਸਾਧਾਂ ਦੇ। ਬਾਬਾ ਫਰੀਦ ਜੀ ਦੇ ਬਹੁਤ ਸਾਰੇ ਸ਼ਲੋਕ ਲੋਕਾਂ ਨੂੰ ਬਗੈਰ ਯਾਦ ਕੀਤਿਆਂ ਵੀ ਆਪਣੇ ਆਪ ਯਾਦ ਹੋ ਜਾਂਦੇ ਹਨ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨਹੀ ਭਰਿਆ ਮੈਂ ਫਿਰਾਂ, ਲੋਕ ਕਹਿਣ ਦਰਵੇਸ਼। ਮਤਲਬ ਬਹੁਤ ਸਪਸ਼ਟ ਹੈ। ਕਈ ਲੋਕ ਸਾਧ ਤੇ ਸੰਤ ਅਖਵਾਉਣ ਵਾਲੇ ਲੋਕਾਂ ਨੂੰ ਆਮ ਇਨਸਾਨ ਤੋਂ ਉੱਤੇ ਸਮਝ ਲੈਂਦੇ ਹਨ ਤੇ ਇਹ ਗੱਲ ਆਪਣੇ ਮਨ ਵਿੱਚ ਬਿਠਾ ਲੈਂਦੇ ਹਨ ਕਿ ਆਮ ਆਦਮੀ ਤਾਂ ਕੋਈ ਗਲਤੀ ਕਰ ਸਕਦਾ ਹੈ, ਪਰ ਸੰਤ ਮਹਾਂਪੁਰਖ ਇਹ ਕੰਮ ਕਿਵੇਂ ਕਰ ਸਕਦੇ? ਜੇ ਕੋਈ ਪੁੱਛੇ ਕਿਉਂ, ਉਹ ਕਿਉਂ ਨਹੀਂ ਕਰ ਸਕਦੇ, ਤਾਂ ਅੱਗੋਂ ਉੱਤਰ ਦਿੰਦੇ ਹਨ, ਉਹ ਬਹੁਤ ਤੇਜ਼ ਤਪ ਵਾਲੇ ਤਪਸਵੀ ਹਨ, ਬਾਣੀ ਬਹੁਤ ਪੜ੍ਹਦੇ ਹਨ, ਕਾਮ ਤੇ ਹਰ ਤਰ੍ਹਾਂ ਦੇ ਵਿਕਾਰਾਂ ਤੇ ਉਹਨਾਂ ਨੇ ਕਾਬੂ ਪਾ ਲਿਆ। ਪਰ ਮੈਡੀਕਲ ਸਾਇੰਸ ਇਹ ਗੱਲ ਕਿਸੇ ਕੀਮਤ ਤੇ ਵੀ ਮੰਨਣ ਨੂੰ ਤਿਆਰ ਨਹੀਂ। ਮੈਡੀਕਲ ਸਾਇੰਸ ਅਨੁਸਾਰ ਕਾਮ ਮਨੁੱਖ ਦੀ ਸਰੀਰਕ ਜ਼ਰੂਰਤ ਯਾਨੀ ਬਾਇਓਲੋਜੀਕਲ ਨੈਸੈਸਿਟੀ ਹੈ। ਇਹ ਬਿਲਕੁਲ ਉਸੇ ਤਰ੍ਹਾਂ ਜਿਵੇਂ ਇੱਕ ਟਿਊਬਵੈੱਲ ਚੱਲ ਰਿਹਾ ਹੋਵੇ ਤੇ ਉਸ ਦਾ ਪਾਣੀ ਇੱਕ ਚੁਬੱਚੇ ਵਿੱਚ ਡਿੱਗ ਰਿਹਾ ਹੋਵੇ। ਮੰਨ ਲਓ ਚੁਬੱਚਾ ਥੱਲਿਓਂ ਬੰਦ ਹੈ ਤੇ ਟਿਊਬਵੈੱਲ ਦਾ ਪਾਣੀ ਨਿਰੰਤਰ ਉਸ ਵਿੱਚ ਡਿੱਗ ਰਿਹਾ ਹੋਵੇ, ਤਾਂ ਦੋ ਹੀ ਗੱਲਾਂ ਹੋ ਸਕਦੀਆਂ ਹਨ, ਜਾਂ ਤਾਂ ਉਸ ਚੁਬੱਚੇ ਦਾ ਕੋਈ ਨਿਕਾਸ ਹੋਵੇ ਜਾਂ ਉਹ ਚੁਬੱਚਾ ਭਰ ਕੇ ਉਛਲ ਜਾਵੇਗਾ, ਜਿਹੜਾ ਕਿ ਅਣਵਿਆਹੇ ਲੋਕਾਂ ਨਾਲ ਹਰ ਰੋਜ਼ ਹੁੰਦਾ ਹੈ। ਸੁਪਨ ਦੋਸ਼ ਵਗੈਰਾ ਇਹੀ ਗੱਲ ਹੈ। ਇੱਕ ਤਰੀਕਾ ਅਖੀਰਲਾ ਹੋਰ ਹੈ ਕਿ ਉਧਰੋਂ ਚੁਬੱਚਾ ਭਰ ਜਾਵੇ ਤੇ ਉਧਰੋਂ ਟਿਊਬਵੈੱਲ ਦੀ ਮੋਟਰ ਬੰਦ ਹੋ ਜਾਵੇ। ਫਿਰ ਪਾਣੀ ਦਾ ਭਰਿਆ ਚੁਬੱਚਾ ਪਾਣੀ ਨਾਲ ਭਰਿਆ ਤਾਂ ਰਹੇਗਾ, ਪਰ ਉਛਲੇਗਾ ਨਹੀਂ। ਇਹ ਵੀ ਹੋ ਸਕਦਾ ਕਿ ਟਿਊਬਵੈੱਲ ਦੀ ਮੋਟਰ ਕਦੇ ਚੱਲੀ ਹੀ ਨਾ ਹੋਵੇ। ਇਸ ਹਾਲਤ ਵਿੱਚ ਵੀ ਚੁਬੱਚਾ ਕਾਹਦੇ ਨਾਲ ਉਛਲਣਾ? ਪਰ ਇਸ ਕਿਸਮ ਦੇ ਲੋਕ ਨਾਮਰਦ ਅਖਵਾਉਂਦੇ ਹਨ, ਜਿਹੜੇ ਸਾਧ ਮਰਦ ਵੀ ਹਨ ਤੇ ਕਹਿੰਦੇ ਹਨ ਕਿ ਮੈਂ ਕਾਮ ਤੇ ਕਾਬੂ ਪਾਇਆ ਹੋਇਆ। ਉਹ ਝੂਠ ਬੋਲਦੇ ਹਨ। ਜਾਂ ਤਾਂ ਉਹ ਨਾਮਰਦ ਹਨ ਜਾਂ ਉਹ ਕਿਸੇ ਨਾ ਕਿਸੇ ਹੋਰ ਢੰਗ ਨਾਲ ਆਪਣੀ ਕਾਮ ਤ੍ਰਿਪਤੀ ਕਰਦੇ ਹਨ। ਉਹ ਤ੍ਰਿਪਤੀ ਸੱਚਮੁੱਚ ਦੀ ਹੋਵੇ ਜਾਂ ਬਨਾਵਟੀ ਹੋਵੇ, ਹੋਰ ਕੋਈ ਤੀਜੀ ਗੱਲ ਹੋ ਹੀ ਨਹੀਂ ਸਕਦੀ। ਇਹ ਮੈਡੀਕਲ ਸਾਇੰਸ ਦਾ ਮੁੱਢਲਾ ਅਸੂਲ ਹੈ, ਜੋ ਕਿ ਅੱਜ ਕੱਲ੍ਹ ਦੇ ਯੁੱਗ ਵਿੱਚ ਕੋਈ ਵੀ ਝੁਠਲਾ ਨਹੀਂ ਸਕਦਾ। ਵੈਸੇ ਵੀ ਮੈਡੀਕਲ ਸਾਇੰਸ ਦੇ ਅਨੁਸਾਰ ਇਸ ਤੇ ਕਾਬੂ ਪਾਉਣਾ ਮਨੁੱਖ ਦੇ ਵੱਸ ਵਿੱਚ ਨਹੀਂ ਹੁੰਦਾ। ਕੋਈ ਵੀ ਬੰਦਾ ਚਾਹ ਕੇ ਵੀ ਇਸ ਵਿੱਚ ਕੁਝ ਨਹੀਂ ਕਰ ਸਕਦਾ। ਜਦੋਂ ਬੰਦਾ ਸਾਹ ਲੈਂਦਾ ਤਾਂ ਉਹ ਉਸ ਦਾ ਕਰਤਾ ਨਹੀਂ ਹੁੰਦਾ, ਸਾਹ ਤਾਂ ਆਪਣੇ ਆਪ ਚੱਲ ਰਿਹਾ ਹੁੰਦਾ। ਇਸੇ ਤਰ੍ਹਾਂ ਹੀ ਦਿਲ ਦੀ ਧੜਕਣ ਦਾ ਵੀ ਕੋਈ ਕਰਤਾ ਨਹੀਂ ਹੁੰਦਾ, ਕਿਉਂਕਿ ਸਰੀਰ ਵਿੱਚ ਖੂਨ ਆਪਣੇ ਆਪ ਚੱਲ ਰਿਹਾ ਹੁੰਦਾ ਹੈ। ਇਸੇ ਤਰ੍ਹਾਂ ਕਾਮ ਦਾ ਵੀ ਕੋਈ ਕਰਤਾ ਨਹੀਂ ਹੁੰਦਾ, ਕਿਉਂਕਿ ਉਹ ਵੀ ਆਪਣੇ ਆਪ ਹੀ ਚੱਲਦਾ, ਯਾਨੀ ਪਤਾਲੂ ਨੂੰ ਨਿਰੰਤਰ ਬਣਾਈ ਤੁਰੇ ਜਾਂਦੇ ਹਨ। ਇਹ ਇੱਕ ਫੈਕਟਰੀ ਵਾਂਗ ਜਾਂ ਚੱਲ ਰਹੇ ਟਿਊਬਵੈੱਲ ਵਾਂਗ ਹਨ, ਭਰ ਜਾਂਦੇ ਹਨ ਤਾਂ ਫਟ ਉਛਲ ਜਾਂਦੇ ਹਨ, ਜਿਸ ਨੂੰ ਸੁਪਨ ਦੋਸ਼ ਕਿਹਾ ਜਾਂਦਾ ਹੈ। ਕਈ ਲੜਕੀਆਂ ਦਾ ਜਲਦੀ ਵਿਆਹ ਨਹੀਂ ਹੁੰਦਾ ਤਾਂ ਉਹਨਾਂ ਨੂੰ ਹਿਸਟੀਰੀਆ ਦੇ ਦੌਰੇ ਪੈਣ ਲੱਗ ਪੈਂਦੇ ਹਨ।
ਇਹ ਸਾਰਾ ਕੁਝ ਕੁਦਰਤ ਵੱਲੋਂ ਬਣਾਇਆ ਹੋਇਆ ਆਟੋਮੈਟਿਕ ਪਲਾਂਟ ਵਾਂਗ ਹੈ। ਇੱਕ ਸਰੀਰਕ ਜ਼ਰੂਰਤ ਤੇ ਕੁਦਰਤੀ ਪ੍ਰਕਿਰਿਆ। ਕੋਈ ਵੀ ਮਨੁੱਖ, ਭਾਵੇਂ ਉਹ ਸਾਧੂ ਹੋਵੇ, ਸੰਤ ਹੋਵੇ ਤੇ ਭਾਵੇਂ ਕੋਈ ਹੋਰ ਹੋਵੇ, ਕਾਮ ਦਾ ਕਰਤਾ ਨਹੀਂ। ਜੇ ਕੋਈ ਕਿਸੇ ਚੀਜ਼ ਦਾ ਕਰਤਾ ਨਹੀਂ ਤਾਂ ਫਿਰ ਉਹ ਉਸ ਤੇ ਕਾਬੂ ਕਿਵੇਂ ਪਾ ਸਕਦਾ ਹੈ? ਕੁਦਰਤ ਦੇ ਪੱਕੇ ਨਿਯਮ ਅਨੁਸਾਰ ਜਿੰਨੀ ਬਿੰਦ ਅਥਵਾ ਵੀਰਜ ਨੇ ਸਰੀਰ ਵਿੱਚੋਂ ਖਾਰਜ ਹੋ ਜਾਣਾ ਹੁੰਦਾ ਹੈ, ਉਸ ਨੂੰ ਕਿਸੇ ਵੀ ਯਤਨ ਨਾਲ ਸਰੀਰ ਵਿੱਚ ਨਹੀਂ ਰੱਖਿਆ ਜਾ ਸਕਦਾ। ਇਸ ਦਾ ਇਹ ਭਾਵ ਵੀ ਹੈ ਕਿ ਕਾਮ ਨੂੰ ਵਸ ਕਰ ਲੈਣ ਵਾਲੇ ਝੂਠੇ ਹਨ ਤੇ ਖਤਰਨਾਕ ਪਖੰਡੀ ਹਨ। ਜੇ ਬਲ ਜਤੀ ਰਿਹਾ ਸੰਸਾਰ ਸਮੁੰਦਰ ਤੋਂ ਕੋਈ ਤਰ ਸਕਦਾ ਹੁੰਦਾ ਤਾਂ ਖੁਸਰੇ ਨੂੰ ਉੱਚੀ ਆਤਮਿਕ ਅਵਸਥਾ ਕਿਉਂ ਨਾ ਪ੍ਰਾਪਤ ਹੁੰਦੀ? ਇਸਤਰੀ ਦਾ ਤਿਆਗ ਕਰਨ ਵਾਲੇ ਕਾਮ ਭੁੱਖ ਮਿਟਾਉਣ ਲਈ ਪਰਾਈਆਂ ਇਸਤਰੀਆਂ ਮਗਰ ਭੱਜੇ ਫਿਰਦੇ ਹਨ। ਗੁਰਬਾਣੀ ਦਾ ਫਰਮਾਨ ਹੈ, ਜਤਨ ਕਰੇ ਬਿੰਦ ਕਿਵੈ ਨਾ ਰਹਾਈ, ਬਿੰਦ ਰਾਖੇ ਜੈ ਤਰੀਏ, ਭਾਈ ਖੁਸਰੇ ਕਿਉ ਨਾ ਪਰਮਗਤ ਪਾਈ। ਇਸਤਰੀ ਤਜ ਕਰ ਕਾਮ ਵਿਆਪਿਆ, ਚਿਤ ਲਾਇਆ ਪਰ ਨਾਰੀ। ਸਾਰੇ ਵਿਕਾਰਾਂ ਵਿੱਚੋਂ ਕਾਮ ਦਾ ਨਾਂ ਪਹਿਲੇ ਨੰਬਰ ਤੇ ਆਉਂਦਾ, ਬਾਕੀ ਵਿਕਾਰਾਂ ਤੇ ਤਾਂ ਸ਼ਾਇਦ ਥੋੜਾ ਬਹੁਤ ਕਾਬੂ ਪੈ ਵੀ ਸਕਦਾ ਹੋਵੇ। ਜਿਵੇਂ ਕ੍ਰੋਧ ਤੇ ਕਈ ਲੋਕ ਕੁਝ ਸਮੇਂ ਲਈ ਕਾਬੂ ਪਾ ਲੈਂਦੇ ਨੇ, ਲੋਭ, ਮੋਹ ਤੇ ਹੰਕਾਰ ਵੀ ਕੁਝ ਦੇਰ ਲਈ ਠੱਲਿਆ ਜਾ ਸਕਦਾ, ਪਰ ਕਾਮ ਦਾ ਬੰਨ ਤਾਂ ਜਦੋਂ ਟੁੱਟਦਾ, ਭਾਖੜਾ ਡੈਮ ਦੇ ਟੁੱਟਣ ਵਾਂਗ ਹੜ੍ਹ ਲਿਆ ਦਿੰਦਾ। ਤੁਲਸੀਦਾਸ, ਜਿਸ ਨੇ ਰਮਾਇਣ ਲਿਖੀ ਹੈ, ਨੇ ਕਿਹਾ ਕਿ ਜਦੋਂ ਬੰਦਾ ਕਾਮਗ੍ਰਸਤ ਹੋਵੇ ਤਾਂ ਉਸ ਵਿੱਚ 20 ਘੋੜਿਆਂ ਦਾ ਬਲ ਆ ਜਾਂਦਾ ਹੈ। ਕਾਮਵਸ ਹੋਇਆ ਹੀ ਤੁਲਸੀਦਾਸ ਸੱਪ ਨੂੰ ਰੱਸੀ ਸਮਝ ਕੇ ਤੇ ਉਸ ਨੂੰ ਫੜ ਕੇ ਪਹਿਲੀ ਮੰਜ਼ਲ ਤੇ ਰਹਿੰਦੀ ਆਪਣੀ ਪਤਨੀ ਕੋਲ ਚਲਾ ਗਿਆ ਸੀ। ਇੱਕ ਰਿਸ਼ੀ ਜਿਸ ਦੀ ਕਈ ਸਦੀਆਂ ਦੀ ਤਪੱਸਿਆ ਸੀ, ਮੇਨਕਾ ਨਾਂ ਦੀ ਸੁੰਦਰੀ ਨੇ ਸਕਿੰਟ ਵਿੱਚ ਨਸ਼ਟ ਕਰਕੇ ਉਹ ਮਾਰੀ। ਇੱਕ ਹੋਰ ਹਿੰਦੂ ਦੰਦ ਕਥਾ ਅਨੁਸਾਰ ਇੱਕ ਰਿਸ਼ੀ ਨੇ ਦਰਿਆ ਪਾਰ ਕਰਨਾ ਸੀ। ਉਸਨੇ ਮਲਾਹ ਨੂੰ ਬੇੜੀ ਦੂਜੇ ਪਾਸੇ ਲੈ ਚੱਲਣ ਲਈ ਆਖਿਆ। ਉਸਨੇ ਕਿਹਾ ਕਿ ਉਹ ਅਜੇ ਹੁਣੇ-ਹੁਣੇ ਹੀ ਬੇੜੀ ਦਾ ਪੂਰ ਛੱਡ ਕੇ ਆਇਆ ਤੇ ਥਕਾਵਟ ਨਾਲ ਉਸਦਾ ਜੋੜ-ਜੋੜ ਦਰਦ ਕਰ ਰਿਹਾ। ਪਰ ਜਦੋਂ ਰਿਸ਼ੀ ਕ੍ਰੋਧਿਤ ਹੋ ਗਿਆ ਤੇ ਸਰਾਪ ਦਾ ਡਰਾਵਾ ਦਿੱਤਾ ਤਾਂ ਉਸ ਮਲਾਹ ਨੇ ਆਪਣੀ ਬੇਟੀ ਨੂੰ ਰਿਸ਼ੀ ਨੂੰ ਦਰਿਆ ਦੇ ਦੂਜੇ ਕੰਢੇ ਛੱਡ ਆਉਣ ਲਈ ਆਖਿਆ, ਕਿਉਂਕਿ ਉਦੋਂ ਲੋਕ ਸਰਾਪ ਤੋਂ ਬਹੁਤ ਡਰਦੇ ਸਨ, ਜਾਂ ਕਹਿ ਲਓ ਕਿ ਬ੍ਰਾਹਮਣਾਂ ਨੇ ਬਹੁਤ ਹੀ ਡਰਾਏ ਹੋਏ ਸਨ। ਜਦੋਂ ਬੇੜੀ ਦਰਿਆ ਦੇ ਅੱਧ ਵਿਚਕਾਰ ਗਈ ਤਾਂ ਰਿਸ਼ੀ ਕਾਮਗ੍ਰਸਤ ਹੋ ਗਿਆ। ਜਦੋਂ ਉਸਨੇ ਉਸ ਕੁੜੀ ਨਾਲ ਛੇੜਖਾਨੀ ਸ਼ੁਰੂ ਕੀਤੀ ਤਾਂ ਉਹ ਉਸ ਦਾ ਮਤਲਬ ਤਾਂ ਸਮਝ ਗਈ, ਪਰ ਸਰਾਪ ਤੋਂ ਡਰਦੀ ਉਸ ਦੇ ਮੂੰਹ ਤੇ ਥੱਪੜ ਮਾਰਨ ਦੀ ਥਾਂ ਉਸਨੇ ਅਧੀਨਗੀ ਨਾਲ ਬੇਨਤੀ ਕੀਤੀ ਕਿ ਰਿਸ਼ੀ ਜੀ ਮਹਾਰਾਜ, ਮੈਂ ਨੀਚ ਕੁਲ ਦੀ ਲੜਕੀ ਹਾਂ, ਪਾਣੀ ਵਿੱਚ ਹੀ ਜ਼ਿਆਦਾ ਰਹਿਣ ਕਰਕੇ ਮੇਰੇ ਸਰੀਰ ਵਿੱਚੋਂ ਮੱਛੀ ਵਰਗੀ ਦੁਰਗੰਧ ਆਉਂਦੀ ਹੈ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਚਲਦੇ ਪਾਣੀ ਵਿੱਚ ਫਿਰ ਸੂਰਜ ਵੀ ਸਿਖਰ ਤੇ ਹੈ। ਇਹ ਸਾਰਾ ਕੁਝ ਸ਼ਾਸਤਰਾਂ ਦੇ ਵਿਰੁੱਧ ਹੈ। ਮੇਰੇ ਤੇ ਕਿਰਪਾ ਕਰੋ ਤੇ ਆਪ ਜੀ ਆਪਣੇ ਤੇ ਕਾਬੂ ਰੱਖੋ, ਨਾ ਮੈਨੂੰ ਕਲੰਕਿਤ ਕਰੋ, ਨਾ ਆਪ ਹੋਵੋ। ਪਰ ਉਹ ਰਿਸ਼ੀ ਕਾਮ ਨਾਲ ਇੰਨਾ ਅੰਨ੍ਹਾ ਹੋ ਚੁੱਕਾ ਸੀ ਕਿ ਉਸਨੇ ਇੱਕ ਇੱਕ ਕਰਕੇ ਕੁੜੀ ਦੁਆਰਾ ਪਾਈਆਂ ਸਭ ਅੜਚਣਾਂ ਦੂਰ ਕਰ ਦਿੱਤੀਆਂ। ਸਰੀਰ ਦੀ ਦੁਰਗੰਧ ਉਸਨੇ ਆਪਣੀ ਸ਼ਕਤੀ ਨਾਲ ਫੁੱਲਾਂ ਦੀ ਤਾਜ਼ਗੀ ਤੇ ਖੁਸ਼ਬੂ ਵਿੱਚ ਬਦਲ ਦਿੱਤੀ। ਚਲਦਾ ਪਾਣੀ ਰੋਕ ਦਿੱਤਾ ਤੇ ਚਮਕਦੇ ਸੂਰਜ ਅੱਗੇ ਕਾਲੇ ਬੋਲੇ ਬੱਦਲਾਂ ਦੇ ਉਛਾੜ ਚਾੜ੍ਹ ਦਿੱਤੇ। ਹਨੇਰਾ ਘੁੱਪ ਹੋ ਗਿਆ ਤੇ ਇਸ ਤਰ੍ਹਾਂ ਉਸਨੇ ਕਾਮ ਕ੍ਰੀੜਾ ਕਰਨ ਲਈ ਸਮਾਂ ਢੁਕਵਾਂ ਬਣਾ ਕੇ ਉਸ ਕੁੜੀ ਨਾਲ ਮੂੰਹ ਕਾਲਾ ਕੀਤਾ ਤੇ ਉਸੇ ਦਾ ਨਤੀਜਾ ਹੀ ਵੇਦ ਵਿਆਸ ਰਿਸ਼ੀ ਦਾ ਜਨਮ ਹੋਇਆ।
ਜਿਸ ਨੇ ਬਾਅਦ ਵਿੱਚ ਮਹਾਭਾਰਤ ਲਿਖਿਆ। ਇਹ ਕਹਾਣੀ ਲਿਖਣ ਦਾ ਇਹ ਮਤਲਬ ਨਹੀਂ ਕਿ ਉਸਨੇ ਸੱਚਮੁੱਚ ਹੀ ਬੱਦਲ ਸੂਰਜ ਅੱਗੇ ਕਰ ਦਿੱਤੇ ਹੋਣਗੇ ਜਾਂ ਦਰਿਆ ਦਾ ਪਾਣੀ ਖੜ੍ਹਾ ਕਰ ਦਿੱਤਾ ਹੋਵੇਗਾ। ਇਹ ਸਭ ਤਾਂ ਬਕਵਾਸ ਹੈ, ਕਿਉਂਕਿ ਇਸ ਤਰ੍ਹਾਂ ਦੀਆਂ ਸ਼ਕਤੀਆਂ ਕਦੇ ਹੋਈਆਂ ਹੀ ਨਹੀਂ। ਪਰ ਇਹ ਗੱਲ ਜ਼ਰੂਰ ਹੋਈ ਹੋਵੇਗੀ ਕਿ ਉਸਨੇ ਉਸ ਕੁੜੀ ਨਾਲ ਖੇਹ ਜ਼ਰੂਰ ਖਾਧੀ ਹੋਵੇਗੀ, ਕਿਉਂਕਿ ਰੋਜ਼ ਅਖਬਾਰਾਂ ਵਿੱਚ ਆਉਂਦਾ ਹੈ ਕਿ ਫਲਾਣੇ ਪਿੰਡ ਦੇ ਭਾਈ ਨੇ 8 ਸਾਲਾਂ ਦੀ ਬੱਚੀ ਜਾਂ ਮੁੰਡੇ ਨਾਲ ਬਲਾਤਕਾਰ ਕੀਤਾ, ਜਾਂ ਫਲਾਣੇ ਮੰਦਰ ਦੇ ਪੁਜਾਰੀ ਨੂੰ ਲੋਕਾਂ ਨੇ 80 ਸਾਲ ਦੀ ਬੁੱਢੀ ਨਾਲ ਜ਼ਬਰਦਸਤੀ ਕਰਦੇ ਸਿਰੋਂ ਫੜਿਆ। ਸਾਧਾਂ, ਸੰਤਾਂ, ਮਹੰਤਾਂ ਤੇ ਪੁਜਾਰੀਆਂ ਆਦਿ ਦੀਆਂ ਕਰਤੂਤਾਂ ਹਰ ਰੋਜ਼ ਅਖਬਾਰਾਂ ਵਿੱਚ ਛਪਦੀਆਂ ਰਹਿੰਦੀਆਂ ਹਨ। ਗੁਰੂਆਂ ਨੇ ਕੇਵਲ ਤੇ ਕੇਵਲ ਵਿਆਹ ਕਰਵਾ ਕੇ ਗ੍ਰਹਿਸਥ ਜੀਵਨ ਵਿੱਚ ਹੀ ਇਸ ਦਾ ਹੱਲ ਨਿਯਤ ਕੀਤਾ ਹੈ। ਹੋਰ ਕੋਈ ਤਰੀਕਾ ਇਸ ਤੋਂ ਛੁਟਕਾਰਾ ਪਾਉਣ ਦਾ ਹੈ ਹੀ ਨਹੀਂ। ਜੇ ਕੋਈ ਹੋਰ ਤਰੀਕਾ ਦੱਸਦਾ ਹੈ ਤਾਂ ਉਹ ਪਖੰਡੀ ਤੇ ਡਰਾਮੇਬਾਜ਼ ਹੈ। ਕਈਆਂ ਲੋਕਾਂ ਤੇ ਖਾਸ ਕਰਕੇ ਬੀਬੀਆਂ ਦਾ ਇਹ ਪੱਕਾ ਵਿਸ਼ਵਾਸ ਹੁੰਦਾ ਹੈ ਕਿ ਜੇ ਕੋਈ ਪਹੁੰਚਿਆ ਹੋਇਆ ਸੰਤ ਅਸ਼ੀਰਵਾਦ ਦੇਵੇ ਤਾਂ ਉਹਨਾਂ ਸੰਤਾਂ ਦੇ ਅਸ਼ੀਰਵਾਦ ਨਾਲ ਬੱਚਾ ਪੈਦਾ ਹੋ ਸਕਦਾ ਹੈ। ਨਾ ਸਮਝ ਲੋਕ ਇਹ ਨਹੀਂ ਜਾਣਦੇ ਕਿ ਕੁਦਰਤ ਦੀ ਹੀ ਪਰਮਾਤਮਾ ਦੇ ਤੌਰ ਤੇ ਪੂਜਾ ਹੁੰਦੀ ਹੈ ਤੇ ਕੁਦਰਤ ਦੇ ਨਿਯਮ ਅਟਲ ਹੁੰਦੇ ਨੇ। ਉਹ ਕਿਸੇ ਦੇ ਕਹਿਣ ਨਾਲ ਨਹੀਂ ਬਦਲਦੇ। ਜੇ ਇਸ ਤਰ੍ਹਾਂ ਕਹਿਣ ਨਾਲ ਹੀ ਬਦਲ ਜਾਂਦੇ ਤਾਂ ਸਾਰੀ ਕੁਦਰਤ ਦਾ ਨਿਜ਼ਾਮ ਹੀ ਫੇਲ ਹੋ ਜਾਵੇ। ਕੁਦਰਤ ਦੇ ਕਰਿਸ਼ਮੇ ਵੇਖ ਵੇਖ ਕੇ ਕੁਦਰਤ ਦੇ ਬਲਿਹਾਰੇ ਜਾਣ ਨੂੰ ਜੀ ਕਰਦਾ ਹੈ। ਜਿਸ ਤਰ੍ਹਾਂ ਪਾਣੀ ਬਣਨ ਦਾ ਫਾਰਮੂਲਾ H + O2 ਹੈ ਤੇ ਇਸ ਤੇ ਥੋੜ੍ਹਾ ਜਿਹਾ ਵੀ ਬਦਲ ਜਾਣ ਤੇ ਪਾਣੀ ਨਹੀਂ ਬਣ ਸਕਦਾ। ਇਸੇ ਤਰ੍ਹਾਂ ਬੱਚੇ ਪੈਦਾ ਹੋਣ ਦੀ ਗੱਲ ਹੈ। ਬੱਚੇ ਪੈਦਾ ਕਰਨ ਲਈ ਪਰਮਾਤਮਾ ਯਾਨੀ ਕੁਦਰਤ ਨੇ ਮਨੁੱਖ ਅੰਦਰ ਕਰੋੜਾਂ ਦੇ ਹਿਸਾਬ ਨਾਲ ਸਪਰਮ ਪੈਦਾ ਕੀਤੇ ਹੋਏ ਹਨ। ਵਿਗਿਆਨਕਾਂ ਨੇ ਹਿਸਾਬ ਲਾਇਆ ਕਿ ਇੱਕ ਸਾਧਾਰਨ ਆਦਮੀ ਆਪਣੀ ਜ਼ਿੰਦਗੀ ਵਿੱਚ 4000 ਵਾਰੀ ਭੋਗ ਕਰਦਾ ਹੈ ਤੇ ਇੱਕ ਵਾਰੀ ਵਿੱਚ ਕਈ ਕਰੋੜ ਸ਼ੁਕਰਾਣੂ ਛੱਡਦਾ ਹੈ। ਇਹਨਾਂ ਸ਼ੁਕਰਾਣੂਆਂ ਨਾਲ ਇੱਕ ਬੰਦਾ ਹੀ ਸਾਰੀ ਦੁਨੀਆ ਵਸਾ ਸਕਦਾ ਹੈ, ਕਿਉਂਕਿ ਗਰਭ ਧਾਰਨ ਕਰਨ ਲਈ ਸਿਰਫ ਇੱਕ ਹੀ ਸ਼ੁਕਰਾਣੂ ਦੀ ਲੋੜ ਹੁੰਦੀ ਹੈ। ਪਰ ਪਰਮਾਤਮਾ ਯਾਨੀ ਕੁਦਰਤ ਨੇ ਇਸ ਸਿਸਟਮ ਨੂੰ ਕਾਰਗਰ ਬਣਾਉਣ ਲਈ ਕਰੋੜਾਂ ਸ਼ੁਕਰਾਣੂ ਮੁਹੱਈਆ ਕਰਵਾ ਦਿੱਤੇ ਹਨ। ਇਸੇ ਤਰ੍ਹਾਂ ਹੀ ਦਰਖਤਾਂ ਨਾਲ ਵੀ ਕੁਦਰਤ ਨੇ ਕਈ ਹਜ਼ਾਰ ਬੀ ਇੱਕ ਦਰਖਤ ਨੂੰ ਲਾ ਛੱਡੇ ਹਨ ਤਾਂ ਕਿ ਜੇ ਉੱਗਣ ਵਿੱਚ ਕੋਈ ਵਿਘਨ ਵੀ ਪੈ ਜਾਵੇ ਤਾਂ ਕੋਈ ਨਾ ਕੋਈ ਬੀ ਤਾਂ ਉੱਗੇ। ਸਿੰਬਲ ਦਾ ਰੁੱਖ ਵੱਡਾ ਰੁੱਖ ਹੁੰਦਾ ਹੈ, ਜੇ ਉਸਦੇ ਸਾਰੇ ਬੀ ਉਸਦੇ ਥੱਲੇ ਹੀ ਡਿੱਗ ਪੈਣ ਤਾਂ ਉਹ ਉੱਗ ਤਾਂ ਪੈਣਗੇ, ਪਰ ਵੱਧ ਫੁੱਲ ਨਹੀਂ ਸਕਦੇ, ਕਿਉਂਕਿ ਪੌਦਿਆਂ ਨੂੰ ਵਧਣ ਲਈ ਕੜਕਦੀ ਧੁੱਪ, ਮੀਂਹ ਤੇ ਹਨੇਰੀਆਂ ਵਗੈਰਾ ਦੀ ਸਖਤ ਲੋੜ ਹੁੰਦੀ ਹੈ। ਕੁਦਰਤ ਨੇ ਬੀ ਨੂੰ ਦਰਖਤ ਨਾਲੋਂ ਦੂਰ ਲੈ ਜਾਣ ਲਈ ਬੀ ਨਾਲ ਕਪਾਹ ਜਿਹੀ ਵਰਗਾ ਰੂੰ ਵੀ ਲਾ ਦਿੱਤਾ ਤਾਂ ਕਿ ਬੀ ਉੱਡ ਕੇ ਦੂਰ ਚਲਾ ਜਾਵੇ। ਬਹੁਤੇ ਬੀ ਇਸ ਕਰਕੇ ਦਰਖਤ ਨਾਲ ਲਾਏ ਹਨ ਕਿ ਕੀ ਪਤਾ ਕੋਈ ਬੀ ਪਾਣੀ ਵਿੱਚ ਡਿੱਗ ਪਵੇ ਜਾਂ ਕੋਈ ਪਹਾੜ ਦੀ ਡੂੰਘੀ ਖੱਡ ਵਿੱਚ ਜਾ ਡਿੱਗੇ। ਕੋਈ ਬੀ ਤਾਂ ਠੀਕ ਟਿਕਾਣੇ ਤੇ ਡਿੱਗਣਗੇ ਹੀ ਨਾ। ਇਸੇ ਤਰ੍ਹਾਂ ਹੀ ਕੁਦਰਤ ਨੇ ਬੋਹੜ ਤੇ ਪਿੱਪਲ ਦੀ ਕਿਸਮ ਵਧਾਉਣ ਲਈ ਅਜੀਬ ਢੰਗ ਵਰਤਿਆ। ਕਈ ਪੰਛੀ ਇਹਨਾਂ ਸੰਘਣੇ ਤੇ ਵੱਡੇ ਰੁੱਖਾਂ ਤੇ ਆਪਣਾ ਬਸੇਰਾ ਬਣਾਉਂਦੇ ਹਨ ਤਾਂ ਇਹ ਪੰਛੀ ਉਹਨਾਂ ਦਰਖਤਾਂ ਦੇ ਫਲ ਖਾ ਲੈਂਦੇ ਹਨ। ਦੂਰ ਕਿਤੇ ਜਾ ਕੇ ਜਦੋਂ ਇਹ ਬਿੱਟ ਕਰਦੇ ਹਨ ਤਾਂ ਦਰਖਤ ਉੱਥੇ ਉੱਗ ਪੈਂਦਾ ਹੈ। ਆਮ ਤੌਰ ਤੇ ਪਿੱਪਲ ਤੇ ਬੋਹੜ ਦੇ ਬੂਟੇ ਇਮਾਰਤਾਂ ਵਿੱਚ ਉੱਗੇ ਮਿਲਦੇ ਹਨ। ਜੇ ਗੋਲਾਂ ਇਹਨਾਂ ਦਰਖਤਾਂ ਦੇ ਥੱਲੇ ਹੀ ਡਿੱਗ ਪੈਣ ਤੇ ਪੌਦੇ ਉੱਗ ਵੀ ਆਉਣ ਤਾਂ ਵੱਧ ਫੁੱਲ ਨਹੀਂ ਸਕਣਗੇ, ਕਿਉਂਕਿ ਇਹਨਾਂ ਦਰਖਤਾਂ ਥੱਲੇ ਧੁੱਪ ਨਹੀਂ ਪੈਂਦੀ, ਜੋ ਕਿ ਪੌਦਿਆਂ ਦੇ ਵਧਣ ਲਈ ਬਹੁਤ ਜ਼ਰੂਰੀ ਹੈ। ਨਾਲੇ ਵੱਡੇ ਦਰਖਤਾਂ ਦੇ ਥੱਲੇ ਹੀ ਛੋਟੇ ਉੱਗ ਪੈਣ ਤਾਂ ਬੜਾ ਕੀਚ ਮਚੋਲਾ ਜਿਹਾ ਪੈ ਜਾਵੇਗਾ, ਜੋ ਕਿ ਕੁਦਰਤ ਦੇ ਅਸੂਲਾਂ ਮੁਤਾਬਕ ਕੁਦਰਤ ਨੂੰ ਮਨਜ਼ੂਰ ਨਹੀਂ।
ਇਸੇ ਤਰ੍ਹਾਂ ਹੀ ਮਨੁੱਖ ਦੀ ਸੰਤਾਨ ਉਤਪਤੀ ਦੀ ਗੱਲ ਹੈ। ਕੁਦਰਤ ਨੇ ਇੱਕ ਨਿਯਮ ਦੇ ਤਹਿਤ ਇਹ ਸਭ ਕੁਝ ਕੀਤਾ ਹੋਇਆ ਹੈ। ਉਸ ਵਿੱਚ ਕਿਸੇ ਵੀ ਬੰਦੇ ਦਾ, ਭਾਵੇਂ ਉਹ ਸੰਤ ਹੋਵੇ, ਔਲੀਆ ਹੋਵੇ ਜਾਂ ਕੋਈ ਵੀ, ਯਾਨੀ ਲੋਕਾਂ ਦੀਆਂ ਨਜ਼ਰਾਂ ਵਿੱਚ ਜਾਰੇ ਤੋਂ ਜਾਰਾ ਮਨੁੱਖ ਹੋਵੇ, ਕੁਦਰਤ ਦੇ ਨਿਯਮਾਂ ਨਾਲ ਛੇੜਛਾੜ ਨਹੀਂ ਕਰ ਸਕਦਾ। ਬੱਚਾ ਜੰਮਣ ਦਾ ਤਰੀਕਾ ਸ਼ੁਰੂ ਤੋਂ ਲੈ ਕੇ ਬੱਚਾ ਜੰਮਣ ਤੱਕ ਕੁਦਰਤ ਦੇ ਨਿਯਮ ਅਨੁਸਾਰ ਹੁੰਦਾ ਹੈ। ਬੰਦੇ ਦੇ ਬੋਲਾਂ ਦਾ, ਅਸੀਸ ਦਾ ਜਾਂ ਬਦਦੁਆਵਾਂ ਦਾ ਜਾਂ ਪ੍ਰਵਚਨਾਂ ਦਾ ਉਸ ਸਾਰੀ ਪ੍ਰਕਿਰਿਆ ਵਿੱਚ ਕੋਈ ਸਥਾਨ ਨਹੀਂ ਹੁੰਦਾ। ਮਨੁੱਖ ਦੀ ਜ਼ਿੰਦਗੀ ਤੇ ਮੌਤ ਪੂਰੀ ਤਰ੍ਹਾਂ ਪਰਮਾਤਮਾ ਦੇ ਹੱਥ ਵਿੱਚ ਹੈ। ਨਾ ਤਾਂ ਇਸ ਵਿੱਚ ਕੋਈ ਰੱਤੀ ਭਰ ਦਾ ਵਾਧਾ ਕਰ ਸਕਦਾ ਹੈ ਤੇ ਨਾ ਹੀ ਇਸ ਨੂੰ ਘਟਾ ਸਕਦਾ ਹੈ। ਇੱਕ ਮਸ਼ਹੂਰ ਸੂਫੀ ਫਕੀਰ ਬਾਬਾ ਵਜੀਦ ਨੇ ਕਿਹਾ, ਪਰਮਾਤਮਾ ਜੋ ਮਰਜ਼ੀ ਕਰੇ, ਨਾ ਤਾਂ ਕੋਈ ਉਸ ਨੂੰ ਸਲਾਹ ਦੇ ਸਕਦਾ ਤੇ ਨਾ ਹੀ ਉਸ ਦੇ ਕੀਤੇ ਕੰਮ ਵਿੱਚ ਕੋਈ ਨੁਕਸ ਹੀ ਕੱਢ ਸਕਦਾ। ਆਪਣੀ ਕਵਿਤਾ ਦੇ ਹਰ ਬੰਦ ਥੱਲੇ ਉਹ ਇਹ ਕਹਿੰਦੇ ਹਨ, ਵਜੀਦਾ ਕੌਣ ਸਾਹਿਬ ਨੂੰ ਆਖੇ ਇੰਜ ਨਹੀਂ ਇੰਜ ਕਰ। ਵਜੀਦ ਜੀ ਪਰਮਾਤਮਾ ਨੂੰ ਕਹਿੰਦੇ ਹਨ ਕਿ ਕਾਫਰਾਂ ਦੀ ਕਾਂਸ਼ੀ ਦਰਿਆ ਦੇ ਕੰਢੇ ਤੇ ਵਸਾ ਦਿੱਤੀ ਹੈ, ਪਰ ਅੱਲਾ ਦਾ ਘਰ ਰੇਤ ਦੇ ਟਿੱਬਿਆਂ ਵਿੱਚ ਜਾ ਕੇ ਬਣਾਇਆ, ਜਿੱਥੇ ਪਾਣੀ ਦੀ ਬੂੰਦ ਵੀ ਨਹੀਂ ਮਿਲਦੀ। ਵਜੀਦ ਜੀ ਕਹਿੰਦੇ ਹਨ, ਮੱਕਾ ਜਾ ਬਣਾਇਓ ਸੀ ਵਿੱਚ ਪਹਾੜੀਆਂ, ਗਰਮੀ ਥੀ ਲੂੰਹਦੇ ਭੱਠ ਸੁੱਕਦੀਆਂ ਝਾੜੀਆਂ, ਕਾਂਸ਼ੀ ਪੀਠ ਵਹਾਇਓ ਸੀ ਗੰਗਾ ਨੀਰ ਤਰ, ਵਜੀਦਾ ਕੌਣ ਸਾਹਿਬ ਨੂੰ ਆਖੇ ਇੰਜ ਨਹੀਂ ਇੰਜ ਕਰ। ਇਸੇ ਤਰ੍ਹਾਂ ਹਜ਼ਰਤ ਮੁਹੰਮਦ ਸਾਹਿਬ ਦੇ ਪੁੱਤਰਾਂ ਦੀ ਮੌਤ ਤੇ ਉਹ ਕਹਿੰਦੇ ਹਨ, ਆਪ ਨਬੀ ਮਕਬੂਲ ਰਸੂਲ ਖੁਦਾ ਦਾ, ਨਬੀਆਂ ਦਾ ਸਰਦਾਰ ਰਸੂਲ ਖੁਦਾ ਦਾ, ਉਮਤ ਦੇ ਪੁੱਤ ਜਿਉਣ ਉਹਦੇ ਜਾਣ ਮਰ, ਵਜੀਦਾ ਕੌਣ ਸਾਹਿਬ ਨੂੰ ਆਖੇ ਇੰਜ ਨਹੀਂ ਇੰਜ ਕਰ। ਹਸਨ ਹੁਸੈਨ ਜਿਹੜੇ ਹਜ਼ਰਤ ਮੁਹੰਮਦ ਸਾਹਿਬ ਦੇ ਨਵਾਸੇ ਸਨ, ਉਹਨਾਂ ਦੀ ਮੌਤ ਬਾਰੇ ਉਹ ਕਹਿੰਦੇ ਹਨ, ਹਸਨ ਹੁਸੈਨ ਨਵਾਸੇ ਪਾਕ ਰਸੂਲ ਦੇ, ਫਾਤਮਾ ਦੇ ਫਰਜ਼ੰਦ ਅਲੀ ਮਕਬੂਲ ਦੇ, ਉਮਤੀਆਂ ਥੀ ਉਹ ਕਹਾਏ ਲਤ ਧਰ, ਵਜੀਦਾ ਕੌਣ ਸਾਹਿਬ ਨੂੰ ਆਖੇ ਇੰਜ ਨਹੀਂ ਇੰਜ ਕਰ। ਕੁਦਰਤ ਦੀ ਮਰਜ਼ੀ ਤੇ ਟਿੱਪਣੀ ਕਰਦੇ ਹੋਏ ਉਹ ਕਹਿੰਦੇ ਹਨ, ਇਕਨਾਂ ਦੇ ਘਰ ਪੁੱਤਾਂ, ਪੁੱਤਾਂ ਘਰ ਪੋਤਰੇ, ਇਕਨਾਂ ਦੇ ਘਰ ਧੀਆਂ, ਧੀਆਂ ਘਰ ਦੋਹਤਰੇ, ਇਕਨਾਂ ਦੇ ਘਰ ਇੱਕ ਤੇ ਉਹ ਵੀ ਜਾਵੇ ਮਰ, ਵਜੀਦਾ ਕੌਣ ਸਾਹਿਬ ਨੂੰ ਆਖੇ ਇੰਜ ਨਹੀਂ ਇੰਜ ਕਰ। ਅਖੀਰ ਤੇ ਵਜੀਦ ਜੀ ਕਹਿੰਦੇ ਹਨ ਕਿ ਪਰਮਾਤਮਾ ਦਾ ਨਾਂ ਹੀ ਸਭ ਕੁਝ ਹੈ। ਕੋਈ ਵੀ ਬੰਦਾ, ਭਾਵੇਂ ਉਹ ਸਾਧ ਹੋਵੇ, ਸੰਤ ਹੋਵੇ, ਪੈਗੰਬਰ ਹੋਵੇ ਜਾਂ ਕੋਈ ਹੋਰ ਪਹੁੰਚਿਆ ਹੋਇਆ ਹੋਵੇ, ਉਹ ਆਪਣਾ ਕੁਝ ਨਹੀਂ ਸੰਵਾਰ ਸਕਦਾ। ਹੋਰ ਕਿਸੇ ਦਾ ਉਸਨੇ ਕੀ ਕਰਨਾ? ਪਰ ਮੂਰਖ ਲੋਕ ਛੋਟੇ-ਛੋਟੇ ਜੀਵਨ ਦੇ ਸੁੱਖ ਵੀ ਸਾਧਾਂ ਸੰਤਾਂ ਕੋਲੋਂ ਲੱਭਦੇ ਫਿਰਦੇ ਹਨ। ਜੇ ਹਜ਼ਰਤ ਮੁਹੰਮਦ ਸਾਹਿਬ, ਜਿਨ੍ਹਾਂ ਦੇ ਪੈਰੋਕਾਰਾਂ ਦੀ ਗਿਣਤੀ ਦੁਨੀਆ ਵਿੱਚ ਈਸਾਈਆਂ ਤੋਂ ਦੂਜੇ ਨੰਬਰ ਤੇ ਆਉਂਦੀ ਹੈ, ਅੱਲਾਹ ਯਾਨੀ ਪਰਮਾਤਮਾ ਦੇ ਕੰਮਾਂ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ ਕਰ ਸਕੇ, ਤਾਂ ਇਹ ਡੇਰਿਆਂ ਦੇ ਮਾਮੂਲੀ ਸਾਧ ਪਰਮਾਤਮਾ ਅੱਗੇ ਕੀ ਸ਼ੈ ਹਨ? ਨਾ ਕਰ ਖੁਦੀ ਗੁਮਾਨ ਜਵਾਨ ਮਰ ਜਾਏਗਾ, ਤਨ ਜੋਬਨ ਥਿਰ ਨਾਹੀ ਅੰਤ ਪਛਤਾਏਗਾ, ਜੈਸੀ ਕੱਚ ਕੀ ਚੂੜੀ ਤੈਸੀ ਦੇਹ ਹੈ, ਵਜੀਦਾ ਥਿਰ ਸਾਹਿਬ ਕਾ ਨਾਮ ਹੋਰ ਸਭ ਖੇਹ ਹੈ। ਕਈ ਲੋਕ ਸਿਰਫ ਬਹਿਸ ਕਰਨ ਕਰਕੇ ਹੀ ਕਹਿੰਦੇ ਹਨ ਕਿ ਡਾਕਟਰ ਕਿਵੇਂ ਮੁਦਾਖਲਤ ਕਰ ਦਿੰਦੇ ਹਨ। ਡਾਕਟਰ ਕਿਸੇ ਤਰ੍ਹਾਂ ਦੀ ਵੀ ਕੋਈ ਮੁਖਾਲਫਤ ਨਹੀਂ ਕਰਦਾ, ਸਿਰਫ ਟੈਸਟ ਕਰਕੇ ਦੱਸ ਦਿੰਦਾ ਹੈ ਕਿ ਇਸ ਕੁਦਰਤੀ ਸਿਸਟਮ ਵਿੱਚ ਕਿੱਥੇ ਕੀ ਖਰਾਬੀ ਹੈ।
ਕਈ ਖਰਾਬੀਆਂ ਡਾਕਟਰ ਦੇ ਠੀਕ ਕਰਨ ਯੋਗ ਹੁੰਦੀਆਂ ਹਨ। ਕਈ ਵਾਰ ਕਿਸੇ ਸਰੀਰਕ ਨੁਕਸ ਕਾਰਨ, ਕਿਸੇ ਨਾੜੀ ਦੇ ਬੰਦ ਹੋਣ ਕਰਕੇ ਸ਼ੁਕਰਾਣੂ ਬਾਹਰ ਨਹੀਂ ਨਿਕਲਦੇ ਜਾਂ ਕੋਈ ਝਿੱਲੀ ਵਰਗਾ ਪਰਦਾ ਰੁਕਾਵਟ ਪਾਉਂਦਾ ਹੋਵੇ ਤਾਂ ਡਾਕਟਰ ਆਪਰੇਸ਼ਨ ਕਰਕੇ ਜਾਂ ਕਿਸੇ ਦਵਾਈ ਦੀ ਮਦਦ ਨਾਲ ਉਹ ਰੁਕਾਵਟ ਦੂਰ ਕਰ ਦਿੰਦੇ ਹਨ ਤੇ ਰਸਤਾ ਖੁੱਲ੍ਹ ਜਾਣ ਨਾਲ ਬੱਚਾ ਪੈਦਾ ਹੋ ਜਾਂਦਾ ਹੈ। ਇਹ ਡਾਕਟਰ ਦੀ ਡਾਕਟਰੀ ਵਿੱਦਿਆ ਨਾਲ ਹੁੰਦਾ ਹੈ, ਅਸੀਸਾਂ ਜਾਂ ਬਚਨ ਕਰਨ ਨਾਲ ਨਹੀਂ। ਐਸੇ ਵੀ ਕੇਸ ਹਨ ਜਿੱਥੇ ਡਾਕਟਰ ਕਹਿੰਦਾ ਹੈ, ਮਾਫ ਕਰਨਾ, ਕੁਝ ਨਹੀਂ ਹੋ ਸਕਦਾ। ਜਿਉਂਦੇ ਸਾਹ ਤਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਹੀ ਹਨ। ਇੱਥੇ ਤਾਂ ਕਈ ਲੋਕ ਐਸੇ ਵੀ ਹਨ ਜੋ ਬਹੁਤ ਸਮਾਂ ਪਹਿਲਾਂ ਦੇ ਮਰ ਚੁੱਕੇ ਸਾਧਾਂ ਦੀਆਂ ਕਬਰਾਂ ਕੋਲੋਂ ਪੁੱਤਾਂ ਦੀਆਂ ਮੁਰਾਦਾਂ ਮੰਗਣ ਤੁਰ ਪੈਂਦੇ ਹਨ, ਜਿਸ ਬਾਰੇ ਦਾਦੂ ਫਕੀਰ ਨੇ ਕਿਹਾ ਹੈ, ਦਾਦੂ ਦੁਨੀਆ ਬਾਵਰੀ ਮੜੀਆਂ ਪੂਜਣ ਊਤ, ਜਿਹੜੇ ਆਪ ਜਹਾਨੋਂ ਲੱਦ ਗਏ ਉਹਨਾਂ ਕੀ ਦੇਣੇ ਪੂਤ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵੱਡੀ ਭੈਣ ਬੇਬੇ ਨਾਨਕੀ ਜੀ, ਜਿਨ੍ਹਾਂ ਦਾ ਆਪਣੇ ਭਰਾ ਨਾਲ ਬਹੁਤ ਪਿਆਰ ਸੀ, ਉਹਨਾਂ ਦੇ ਘਰ ਔਲਾਦ ਨਹੀਂ ਹੋਈ। ਬੇਬੇ ਨਾਨਕੀ ਜੀ ਲਵ ਹੀ ਰਹੇ, ਪਰ ਜੇ ਸਾਖੀਆਂ ਪੜ੍ਹੀਏ ਤਾਂ ਉਹ ਗੁਰੂ ਨਾਨਕ ਦੇਵ ਜੀ ਦੇ ਚਮਤਕਾਰਾਂ ਨਾਲ ਭਰੀਆਂ ਪਈਆਂ ਹਨ। ਪਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿੱਲ ਸਕਦਾ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।